ਬਾਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਟਰਾਲੀ ਕਿਵੇਂ ਪੇਂਟ ਕੀਤੀ ਜਾਂਦੀ ਹੈ, ਸਾਰਾ ਪ੍ਰੋਸੈਸ ਜੀ। ਇਹ ਟਰਾਲੀ ਨਵੀਂ ਬਣੀ ਆ ਹਲੇ ਜੀ, ਵਰਕਸ਼ਾਪ ਉਹ ਪਰਲੇ ਪਾਸੇ ਜੀ ਟਰਾਲੀ ਦੀ ਵਰਕਸ਼ਾਪ ਹੈ ਜੀ। ਇੱਧਰ ਆਪਣਾ ਵੀਰ ਹੈ ਜੀ, ਦੋਸਤ ਪੇਂਟਰ ਦੇ ਨਾਂ ਤੇ ਮਸ਼ਹੂਰ ਹੈ ਜੀ ਬੜਾ ਹੀ, ਪਿੰਡ ਬਾਲਗੜ੍ਹ ਦਾ ਵੀਰਾ ਜੀ। ਇਹ ਜਿਵੇਂ ਖੇਤੀਬਾੜੀ ਦੇ ਸੰਦ ਹੋ ਗਏ, ਜਿਵੇਂ ਬਾਕੀ ਹੋਰ ਸਮਾਨ ਪੇਂਟ ਕਰਨ ਵਾਲੀ ਚੀਜ਼ਾਂ ਹੁੰਦੀਆਂ ਨੇ ਆਪਣੀਆਂ, ਜਿਵੇਂ ਜੀ ਸਾਰੀ ਚੀਜ਼ਾਂ ਦੇ ਇਹ ਪੇਂਟ ਪੂੰਟ ਕਰਦਾ ਵਧੀਆ ਜੀ ਇਹ ਬਾਈ। ਅੱਜ ਇਹ ਕਰ ਰਿਹਾ ਟਰੈਕਟਰ ਟਰਾਲੀ ਦਾ ਪੇਂਟ ਜੀ, ਟਰਾਲੀ ਦਾ ਸੌਰੀ ਜੀ, ਟਰੈਕਟਰ ਦਾ ਨਹੀਂ, ਟਰਾਲੀ ਕੱਲੀ ਦਾ ਜੀ। ਇਹ ਟਰਾਲੀ ਨਵੀਂ ਬਣੀ ਹੈ ਜੀ, ਟਾਇਰ ਟੂਰ ਇਹਦੇ ਪੁਰਾਣੇ ਨੇ ਜੀ, ਚਾਸੀ ਨਵੀਂ ਹੈ ਸਾਰੀ ਜੀ, ਬਾਕੀ ਹਿੱਸਾ ਜੋ ਇਹਦਾ ਪੁਰਾਣਾ ਜੀ। ਹੁਣ ਇਹ ਬਾਈ ਕੰਮ ਕਰ ਰਿਹਾ ਜੀ, ਇਹ ਦੱਸਿਓ ਇਹਦਾ ਕੰਮ ਕਿੱਦਾਂ ਦਾ ਲੱਗਿਆ ਜੀ। ਇਹ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਅਸੀਂ ਵੀ ਜੋ ਟਰਾਲੀ ਸਟਾਰਟ ਕਿਵੇਂ ਕਰੀਦੀ ਪੇਂਟ ਕਰਨੀ ਤੇ ਪੇਂਟ ਹੋ ਕੇ ਜੀ ਕਿਵੇਂ ਪ੍ਰੋਪਰਲੀ ਦਿਖਦੀ ਹੈ ਜੀ ਇਹ, ਤੁਸੀਂ ਸਭ ਦੇਖ ਸਕਦੇ ਹੋ ਇਹਦੇ ਨਾਲ ਨਾਲ ਜੀ, ਵੀਡੀਓ ਨਾਲ ਬਣੇ ਰਹੋ ਜੀ। ਇੱਧਰ ਵੀਰ ਦੀ ਦੁਕਾਨ ਹੈ ਜੀ, ਬੱਸ ਸਟੈਂਡ ਪਿੰਡ ਬਾਲਗੜ੍ਹ ਜੀ। ਤੇ ਬਾਈ ਵਧੀਆ ਹੀ ਕੰਮ ਕਰਦਾ, ਬੜੀ ਹੱਥ ਦੀ ਸਫਾਈ ਹੈ ਜੋ ਇਹ ਪੇਂਟ ਅੱਖਰ ਉੱਖਰ ਲਿਖਦਾ ਹੱਥ ਨਾਲ ਜੀ। ਇਹ ਬਹੁਤ ਹੀ ਸ਼ਾਨ ਤਰੀਕੇ ਐਂ ਲੱਗਦਾ ਜਿਵੇਂ ਜੀ ਫਲੈਕਸ ਹੋਣ, ਪਰ ਇਹ ਬਾਈ ਨੇ ਪੇਂਟ ਕਰਕੇ ਆਪ ਖੁਦ ਅੱਖਰ ਲਿਖੇ ਹੋਏ ਨੇ ਜੀ। ਕਿੰਨੀ ਪਿਆਰੀ ਪੇਂਟਿੰਗ ਹੈ ਵੀਰ ਦੀ ਲਿਖਾਈ ਜੀ। ਤੁਸੀਂ ਇੱਥੇ ਪੜ੍ਹ ਵੀ ਸਕਦੇ ਹੋ ਕੀ ਕੀ ਆਪਾਂ ਪੇਂਟ ਕਰਾ ਸਕਦੇ ਹਾਂ ਜੀ। ਬਾਈ ਇਕੱਲਾ ਹੀ ਕੰਮ ਕਰਦਾ, ਨਾਲ ਮੁੰਡੇ ਨੇ ਇਹਦੇ ਨਾਲ ਜੀ, ਉਹਨਾਂ ਨੂੰ ਕੰਮ ਵੀ ਸਿਖਾਉਂਦਾ, ਨਾਲ ਨਾਲ ਪੜ੍ਹਾਉਂਦਾ ਵੀ ਹੈ ਜੀ। ਬਾਈ ਦੋਸਤ ਪੇਂਟਰ ਨਾਲ ਮਸ਼ਹੂਰ ਹੈ ਜੀ ਏਰੀਏ 'ਚ ਆਪਣੇ।
ਇੱਧਰ ਨੂੰ ਲੱਭੀ, ਥੱਲੇ ਕੀ ਮਾਰ ਬੈਠੇ ਬੈਠ।
ਟਰਾਲੀ ਨਵੀਂ ਤਿਆਰ ਕੀਤੀ ਉਧਰ ਖਰਾਤ ਜੀ ਵਰਕਸ਼ਾਪ 'ਚ। ਚਾਸੀ ਸਾਰੀ ਨਵੀਂ ਹੈ ਜੀ, ਟਾਇਰ ਇਹਦੇ ਇਕੱਲੇ ਪੁਰਾਣੇ ਨੇ ਜੀ। ਜਿਹੜਾ ਇਹ ਕੰਮ ਕਰ ਰਿਹਾ ਵੀਰਾ ਪੇਂਟ ਦਾ ਜੀ, ਇਹ ਸਾਰਾ ਪ੍ਰੋਸੈਸ ਦਿਖਾਵਾਂਗੇ ਤੁਹਾਨੂੰ ਜੀ। ਇਹ ਪੇਂਟ ਕਰ ਰਿਹਾ ਵੀਰਾ, ਇਹ ਤੋਂ ਬਾਅਦ ਪ੍ਰਾਈਮਰ ਲੱਗੂਗਾ ਜੀ, ਪ੍ਰਾਈਮਰ ਤੋਂ ਬਾਅਦ ਫਿਰ ਸਿੰਗਲ ਕੋਟ ਜੀ, ਫਿਰ ਇਹ 'ਚ ਜੋ ਪੇਂਟਿੰਗ ਹੋਊਗੀ, ਲਿਖਤਾਂ ਲੁਖਤਾਂ ਕਰਨਗੇ ਵੀਰੇ, ਕੀ ਕੀ ਲਿਖਿਆ ਜਾਂਦਾ, ਕਿਵੇਂ ਡਿਜ਼ਾਈਨ ਪਾਉਣਗੇ ਜੀ, ਉਹ ਕੰਮ ਹੋਊਗਾ ਜੀ।
ਕੱਲ ਤੁਹਾਨੂੰ ਜੋ ਵੀਡੀਓ ਦਿਖਾਈ ਸੀ ਜੀ ਆਪਾਂ ਨੇ, ਪ੍ਰਾਈਮਰ ਮਾਰਿਆ ਸੀ ਵੀਰ ਨੇ ਟਰਾਲੀ ਤੇ, ਅੱਜ ਫਸਟ ਕੋਟ ਕਰਿਆ ਬਾਈ ਨੇ ਪੇਂਟ ਦਾ ਜੀ। ਬਾਈ ਨੇ ਸਿੰਗਲ ਕੋਟ ਕਰਤਾ, ਐਤਵਾਰ ਫਿਰ ਡਬਲ ਕੋਟ ਹੋਊਗਾ ਜੀ। ਡਬਲ ਕੋਟ ਹੋਣ ਤੋਂ ਬਾਅਦ ਲਿਖਤੀ ਕਰੂਗਾ ਵੀਰਾ ਜੀ। ਤੇ ਇੱਧਰ ਵੀ ਦੇਖੋ ਟੱਚ ਕਿੰਨਾ ਵਧੀਆ ਹੈ ਜੀ ਟਰਾਲੀ ਦਾ। ਇਹ ਵੀਰ ਦੀ ਦੁਕਾਨ ਹੈ ਜੀ ਆਪਣੀ, ਦੋਸਤ ਪੇਂਟਰ ਦੇ ਨਾਂ ਤੇ ਦੁਕਾਨ ਹੈ ਜੀ ਆਪਣੀ ਸ਼ਾਪ। ਇੱਧਰ ਜੀ ਇਹ ਵੀਰਾ ਹੈਗੇ ਜੀ। ਤੁਸੀਂ ਇੱਥੇ ਕੁਛ ਵੀ ਖੇਤੀਬਾੜੀ ਦੇ ਸੰਤਾਂ ਸੰਦਾਂ ਜੋ ਰਿਲੇਟਡ ਨੇ ਜੀ, ਕੁਛ ਵੀ ਤੁਸੀਂ ਪੇਂਟ ਕਰਵਾ ਸਕਦੇ ਹੋ ਇੱਥੇ ਜੀ। ਦੋਸਤ ਪੇਂਟਰ ਹੈ ਜੋ ਆਪਣਾ, ਬੜਾ ਹੀ ਮਸ਼ਹੂਰ ਹੈ ਏਰੀਆ 'ਚ ਜੀ। ਇੱਕ ਵਾਰ ਇਹਨੂੰ ਮੌਕਾ ਜ਼ਰੂਰ ਦਿਓ ਆਪਣੇ ਵੀਰ ਨੂੰ ਜੀ। ਇਹ ਫਰਸ਼ ਫਰਸ਼ ਹੈ ਹੈ ਇਸਕਾ ਪੇਂਟ ਕਰੋਗੇ?
ਹੋਰ।
ਹੁਣ ਵੀਰ ਫਰਸ਼ ਦਾ ਹੀ ਪੇਂਟ ਕਰੂਗਾ ਜੀ। ਮਿਕਸਿੰਗ ਕਰ ਰਿਹਾ ਵੀਰਾ ਪੇਂਟ ਜੀ। ਉਹਦੀ ਆਵਾਜ਼ ਜ਼ਰੂਰ ਆ ਰਹੀ, ਮਸ਼ੀਨ ਚੱਲ ਰਹੀ ਹੈ ਜਿਹੜੀ, ਪਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਮੈਂ ਕੀ ਕਹਿ ਰਿਹਾ ਜੀ। ਜਿਵੇਂ ਆਵਾਜ਼ ਆ ਇੰਜਣ ਦੀ ਆ ਰਹੀ ਵਿੱਚ ਜੀ। ਬੜੀ ਸਾਫ ਸਫਾਈ ਦੇ ਤਰੀਕੇ ਨਾਲ ਜੀ ਕੰਮ ਕਰਦਾ ਵੀਰਾ। ਲਓ ਜੀ, ਦੋਸਤ ਪੇਂਟਰ ਹੁਣ ਜੀ ਦੂਜਾ ਕੋਟ ਕਰ ਰਿਹਾ ਜੀ ਪੇਂਟ ਦਾ ਜੀ। ਇਹ ਤੋਂ ਬਾਅਦ ਹੋਊਗਾ ਜੀ ਫਾਈਨਲੀ ਟੱਚ ਜੀ। ਦੇਖੋ ਜੀ ਕਿੰਨੀ ਲੁਕਿੰਗ ਆ ਗਈ ਵਧੀਆ।
ਲਓ ਜੀ, ਹੁਣ ਜੀ ਫਾਈਨਲ ਟੱਚ ਹੋਣ ਲੱਗ ਰਿਹਾ ਜੀ, ਲਿਖਤੀ ਕਰਨ ਲੱਗ ਰਿਹਾ ਵੀਰਾ। ਦੇਖੋ ਕਿੰਨੇ ਘੈਂਟ ਕਰ ਰਿਹਾ, ਦੇਖੋ ਜੀ, ਹੱਥ ਨਾਲ ਲਿਖਤੀ ਹੈ ਬਿਲਕੁਲ ਵੀਰੇ। ਆਪਣੇ ਦੋਸਤ ਜੀ ਪੇਂਟਰ ਦੇ ਨਾਂ ਤੇ ਮਸ਼ਹੂਰ ਨੇ ਜੀ। ਇੱਧਰ ਥੱਲੋਂ ਜੀ ਹੇਠਲਾ ਹਿੱਸਾ ਪੇਂਟਿੰਗ ਦੇ ਨਾਲ ਨਾਲ।
ਜੀ ਅੱਜ ਲਈ ਅੱਜ ਲਈ ਪੜਦਾ ਵਾ ਲਈ ਇਹ ਯਾਰ ਕੱਪੜਾ ਲੈ ਸੀ।
ਲੈ ਚੌਕ ਕਰੀ। ਇਹ ਚੌਕ ਨਾਲ ਵੀਰੇ ਨੇ ਪਹਿਲਾਂ ਲਿਖਤਾ ਜੀ, ਉੱਪਰ ਦੀ ਪੇਂਟਿੰਗ ਕਰਨੇ ਹੱਥ ਨਾਲ ਜੀ। ਬਾਈ ਨੂੰ ਫੋਲੋ ਜ਼ਰੂਰ ਕਰ ਦਿਓ ਜੀ ਤੇ ਆਪਣੇ ਚੈਨਲ ਨੂੰ ਵੀ ਵੀਡੀਓ ਵਧੀਆ ਲੱਗੀ ਤਾਂ ਜੀ। ਬਾਈ ਸਭ ਨੂੰ ਬੇਨਤੀ ਹੈਗੀ ਬਈ ਕੰਮ ਵਧੀਆ ਲੱਗਿਆ ਤੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you, ਧੰਨਵਾਦ। ਅੱਗੇ ਜੋ ਫਾਈਨਲ ਹੋ ਗਈ ਜੀ, ਉਹਦੀ ਵੀਡੀਓ ਵੀ ਪਾਵਾਂਗੇ ਆਪਾਂ ਜੀ। ਹੁਣ ਆਪਣੀ ਟਰਾਲੀ ਜੀ ਪੇਂਟ ਹੋ ਗਏ, ਬਿਲਕੁਲ ਤਿਆਰ ਹੋ ਗਈ ਜੀ, ਐਨ ਨਵਾਂ ਲੁੱਕ ਲੈ ਲਿਆ ਜੀ। ਹੁਣ ਦੱਸੋ ਜੀ ਬਾਈ ਦਾ ਕੰਮ ਕਿੱਦਾਂ ਜੀ? ਕੋਈ ਟੱਚ ਪੱਚ ਰਹਿ ਰਹੀ ਹੈ ਜੀ, ਉਹ ਲਾਉਣ ਲੱਗ ਰਹੇ ਨੇ ਵੀਰੇ। ਐਨ ਘੈਂਟ ਬਣ ਗਈ ਜੀ, ਦੇਖੋ ਹੁਣ ਇਹ ਜਾਣ ਲਈ ਤਿਆਰ ਹੈ ਜੀ। ਕੰਮ ਬਹੁਤ ਹੀ ਸੋਹਣਾ ਕੀਤਾ ਬਾਈ ਨੇ ਜੀ, ਥੱਲੋਂ ਤੇ ਉੱਪਰੋਂ ਐਨ ਵਧੀਆ ਪੇਂਟ ਕਰਤੀ ਜੀ ਇਹਨੂੰ, ਥੱਲੋਂ ਫਰਸ਼ ਫੁਰਸ਼ ਇਹਦਾ ਸਾਰਾ ਜੀ ਬੈਕ। ਦੱਸੋ ਜੀ ਕਿੱਦਾਂ ਤੁਸੀਂ ਕਿਵੇਂ ਲੱਗਿਆ ਜੀ ਆਪਣਾ ਕੰਮ ਜੀ? ਬਾਈ ਨੇ ਜੀ ਕੜਲ ਕੱਢਤੇ ਪੂਰੇ ਜੀ।